26 ਜਨਵਰੀ ਨੂੰ ਜਿਹੜਾ ਅੰਮ੍ਰਿਤਸਰ ਸਾਹਿਬ ਦੇ ਵਿੱਚ 바ਵਾ ਸਾਹਿਬ ਦੇ ਸਟੈਚੂ ਤੇ ਬੇਅਦਬੀ ਹੋਈ ਹੈ ਬਹੁਤ ਨਿੰਦਨਯੋਗ ਹੈ ਉੱਥੇ ਕੋ ਸਰਕਾਰਾਂ ਦੀ ਅਤੇ ਪੁਲਿਸ ਪ੍ਰਸ਼ਾਸਨ ਦੀ ਨਲਾਇਕੀ ਹੈ ਕਿਉਂਕਿ 26 ਜਨਵਰੀ ਵਾਲੇ ਦਿਨ ਜਿਹੜਾ ਗਣਤੰਤਰ ਦਿਵਸ ਪੂਰੇ ਭਾਰਤ ਦੇ ਵਿੱਚ ਮਨਾਇਆ ਜਾਂਦਾ ਤੇ ਉਸ ਦਿਨ ਉੱਥੇ ਬਹੁਤ ਜ਼ਿਆਦਾ ਰੌਣਕ ਵੀ ਹੁੰਦੀ ਹੈ ਤੇ ਇਕੱਠ ਵੀ ਹੁੰਦਾ ਜਿੱਥੇ ਸਟੈਚੂ ਦੀ ਬੇਅਦਬੀ ਹੋਈ ਆ ਖਾਸ ਕਰਕੇ 26 ਜਨਵਰੀ ਵਾਲੇ ਦਿਨ ਜਿਹੜਾ ਬਾਬਾ ਸਾਹਿਬ ਦਾ ਸਟੈਚੂ ਆ ਉਹਨੂੰ ਸਜਾਵਟ ਵੀ ਕੀਤੀ ਜਾਂਦੀ ਹੈ ਉੱਥੇ ਦੀਪਮਾਲਾ ਵੀ ਹੁੰਦੀ ਹੈ ਪਰ ਉਸ ਦਿਨ ਬਾਬਾ ਸਾਹਿਬ ਦੇ ਸਟੈਚੂ ਦੀ ਬੇਅਦਵੀ ਹੋਣੀ ਬਹੁਤ ਹੀ ਨਿੰਦਨਯੋਗ ਹੈ ਅਸੀਂ ਉਹਨੂੰ ਪੁਲਸ ਰਸਤੇ ਦੇ ਵਿੱਚ ਲੈ ਲਿਆ ਅਸੀਂ ਫਿਰ ਵੀ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਵੀ ਉਹਦੇ ਪਿੱਛੇ ਕਿਹਦੀ ਤਾਕਤ ਹੈ ਇਕੱਲੇ ਬੰਦੇ ਦਾ ਵਸਤਾ ਰੋਕ ਨਹੀਂ ਗਾ ਸਟੈਚੂ ਨੂੰ ਤੋੜ ਦੇਣਾ ਜਾਂ ਉਹਦੀ ਬੇਅਦਵੀ ਕਰਦਣੀ ਹੈ ਸਭ ਤੋਂ ਵੱਡੀ ਗੱਲ ਹੈ ਜਿਸ ਦਿਨ ਸੰਵਿਧਾਨ ਲਾਗੂ 26 ਜਨਵਰੀ ਨੂੰ ਹੁੰਦਾ ਉਸੇ ਦਿਨ ਪਹਿਲਾ ਸੰਵਿਧਾਨ ਨੂੰ ਅੱਗ ਲਾਈ ਜਾਂਦੀ ਆ ਉਸ ਤੋਂ ਬਾਅਦ ਥੌੜਿਆਂ ਦੇ ਨਾਲ ਸਟੈਚੂ ਨੂੰ ਤੋੜਿਆ ਜਾਂਦਾ ਜੇ ਉੱਥੇ ਕੋਈ ਉਹਦੇ ਮਗਰ ਉਹਦੀ ਕੀ ਮਨਛਾ ਸੀ ਕਿਹੜੀ ਤਾਕਤ ਹੈ ਕਿਵੇਂ ਉੱਥੇ ਪੌੜੀ ਆਈ ਜਿਹੜਾ ਉੱਥੇ ਜਿਹੜੀ ਪੌੜੀ ਲੱਗੀ ਆ ਜਿਹਦੀ ਪੌੜੀ ਦੇ ਨਾਲ ਚੜਿਆ ਉਹ ਪੌੜੀ ਕੌਣ ਲਿਆਉਣ ਆਲਾ ਕਿਵੇਂ ਆਈ ਪੌੜੀ ਇਹਦੀ ਪੂਰੀ ਇਨਵੈਸਟੀਗੇਸ਼ਨ ਕਰਕੇ ਉਹਦੇ ਤੇ ਐਨਐਸਏ ਲਾ ਕੇ ਉਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ ਜਿਹੜੇ ਬੰਦੇ ਉਹਦੇ ਪਿੱਛੇ ਤਾਕਤ ਹੈ ਜਿਹੜੇ ਕਰਵਾਉਣ ਵਾਲਿਆ ਉਹਨਾਂ ਤੇ ਨਾਲ ਬੰਦੀ ਕਾਰਵਾਈ ਕੀਤੀ ਜਾਵੇ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਦਾਸ ਜਸਵੰਦਰ ਗੁਰਪੀਸਾ ਮੁਖੀ ਮੀਰੀ ਪੀਰੀ ਲਹਿਰ ਜਥੇਬੰਦੀ ਰਾਂਪਰਾ ਵੱਲੋਂ ਜੋ 22 ਜਰਮਨੀ ਗਣਤੰਤਰਤਾ ਦਿਵਸ ਵਾਲੇ ਦਿਨ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੋਇਆ ਬਹੁਤ ਹੀ ਨਿੰਦਣਯੋਗ ਘਟਨਾ ਜੀ ਅਸੀਂ ਵੀ ਉਹਦੇ ਤੋਂ ਚਿੰਤਾਵਾਂ ਦੇ ਵਿੱਚਾਂ ਕਿ ਇੰਨੀ ਸੁਰੱਖਿਆ ਨੇਨ ਚੌਂਕ ਦੇ ਵਿੱਚ ਸਕਿਉਰਟੀ ਹੋਵੇ 26 ਜਨਵਰੀ ਦਾ ਦਿਨ ਹੋਵੇ ਜਿੱਥੇ 26 ਜਨਵਰੀ ਦੇ ਦਿਨ ਸਾਰੇ ਹੀ ਸਟੈਚੂਆਂ ਤੇ ਫੁੱਲਾਂ ਦੇ ਹਾਰ ਫੁੱਲਾਂ ਦੀ ਵਰਖਾ ਤੇ ਸਖਤ ਸੁਰੱਖਿਆ ਸਕਿਉਰਟੀ ਜਿਹੜੀ ਲਾਈ ਜਾਂਦੀ ਆ ਤਾਂ ਉੱਥੇ ਜਿਹੜੀ ਸੁਰੱਖਿਆ ਸਕਿਉਰਟੀ ਜਿਹੜੀ ਸਖਤ ਕਿਉਂ ਨਹੀਂ ਲੱਗੀ ਜੇ ਲੱਗੀ ਤਾਂ ਇਹ ਘਟਨਾ ਜਿਹੜੀ ਵਾਪਰੀ ਕਿਉਂ ਇਦੇ ਵਿੱਚ ਬੜੀਆਂ ਵੱਡੀਆਂ ਏਜੰਸੀਆਂ ਦਾ ਜਿਹੜਾ ਹੱਥ ਹੈਗਾ ਪੰਜਾਬ ਦਾ ਬੜਾ ਮਾਹੌਲ ਜਿਹੜਾ ਖਰਾਬ ਪੰਜਾਬ ਨੂੰ ਨੀਚਾ ਜਿਹੜਾ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਇਹਦੇ ਵਿੱਚ ਇੱਕ ਹੋਰ ਗੱਲ ਆਊਗੀ ਆਉਣ ਵਾਲੇ ਸਮੇਂ ਦੇ ਵਿੱਚ ਮੈਂਟਲੀ ਅਫਸੈਟ ਜਿਵੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੁੰਦੀਆਂ ਉਥੇ ਹਰ ਇੱਕ ਜਿਹੜਾ ਦੋਸ਼ੀ ਨੂੰ ਮੈਂਟਲੀ ਅਫਸੈਟ ਕਿਹਾ ਜਾਂਦਾ ਹੈ ਇੱਥੇ ਵੀ ਇਹੀ ਗੱਲ ਆਉਣੀ ਆ ਜੇ ਜਿਹੜਾ ਬੋਤ ਦੀ ਬੇਅਦਵੀ ਕਰਨ ਆ ਗਿਆ ਪੁਲਿਸ ਪ੍ਰਸ਼ਾਸਨ ਨੇ ਉਹਨੂੰ ਗ੍ਰਿਫਤਾਰ ਵੀ ਕਰ ਲਿਆ ਜਾਂਚ ਵੀ ਚੱਲ ਰਹੀ ਆ ਪਰ ਜਾਂਚ ਦੇ ਵਿੱਚ ਮੈਂਟਲੀ ਅਫਸੈਟ ਜਿਹੜਾ ਮਲ ਕੇ ਇਹ ਜਿਹੜੀ ਪੰਜਾਬ ਸਰਕਾਰ ਉਹਨਾਂ ਨੂੰ ਦੇ ਦੂਗੀ ਇਹਨਾਂ ਨੇ ਗਾਂਹਾਂ ਜਿਹੜੀ ਤਹਿ ਹੈ ਜੀ ਉਹ ਤਹਿ ਨਹੀਂ ਖੁੱਲਣੀ ਹੈਗੀ ਪਰ ਇਹਨਾਂ ਨੂੰ ਇਹ ਨਹੀਂ ਪਤਾ ਹੈਗਾ ਕਿ ਜਿਹੜਾ ਹੁਣ ਪੰਗਾ ਲਿੱਤਾਗਾ ਹੁਣ ਪੰਗਾ ਦਲਿਤ ਸਮਾਜ ਦੇ ਨਾਲ ਉਹ ਕੌਮ ਦੇ ਨਾਲ ਲੈਂਦਾ ਜਿਨ੍ਹਾਂ ਨੇ ਮਸੇ ਰੰਗੜ ਦਾ ਸਿਰ ਨਹੀਂ ਛੱਡਿਆ ਜਨਰਲ ਅੰਡਵੈਰ ਵਰਗੇ ਠੋਕ ਤੇ ਕੇਂਦਰਾ ਗਾਂਧੀ ਵਰਗੇ ਗੱਡੀ ਚੜਾ ਤੇ ਉਹ ਕੋਮਣਾ ਜਿਹੜਾ ਪੰਗਾ ਲੈ ਲਿਆ ਹੁਣ ਜਾਂ ਤਾਂ ਇਸ ਵਿਸ਼ੇ ਦੀ ਪੂਰੀ ਤਹਿ ਹੋਊਗੀ ਤੇ ਜਾਂ ਫਿਰ ਜਿਹੜਾ ਮਾਹੌਲ ਆ ਉਹ ਖਰਾਬ ਹੋਊਗਾ ਇਸ ਕਰਕੇ ਪਿਆਵ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਜਿਵੇਂ ਪਹਿਲਾਂ ਐਨਐਸ ਜਿਹੜੀ ਲਾਈ ਹੈ ਜੀ ਆਮ ਨੋਰਮਲ ਬੰਦਿਆਂ ਤੇ ਲੱਗੀ ਐ ਐਨਐਸਏ ਹੁਣ ਜਿੰਨਾ ਤੇ ਹੱਕ ਬੰਦਾ ਐਨਐਸਏ ਲਾਉਂਦਾ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ ਇਹ ਬੰਦੇ ਉਹਨਾਂ ਤੇ ਐਨਐਸਏ ਲੱਗਣੀ ਚਾਹੀਦੀ ਆ ਹੁਣ ਇਹੋ ਜਿਹੇ ਬੰਦਿਆਂ ਤੇ ਐਨਐਸਏ ਲਾ ਕੇ ਜਿਹੜਾ ਇਹਨਾਂ ਨੂੰ ਜੇਲ੍ਹ ਦੇ ਵਿੱਚ ਛੁੱਟੋ ਜਿਹੜੇ ਨਜਾਇਜ਼ ਐਨਐਸਏ ਲਾ ਕੇ ਛੁੱਟੇ ਆਗੇ ਉਹਦਾ ਜੈ ਕੋਈ ਟੁਕੜੀ ਬੰਦੀ ਸੀਗੀ ਇਦੂ ਗਾਹਾਂ ਹੋਰ ਵੀ ਗੱਲ ਆ ਕਿ ਕਿ ਉੱਥੇ ਪੌੜੀ ਆਈ ਕਿਵੇਂ ਆਈ ਜਿਹਨੇ ਲਿਆਤੀ ਜਦੋਂ ਸਟੈਚੂ ਦੇ ਕੋਲੇ ਪੌੜੀ ਲੱਗੀ ਆ ਕਿਹਨੇ ਲਿਆਤੀ ਆ ਕਿੱਥੋਂ ਆਈ ਆ ਜੇ ਆਈ ਤਾਂ ਉਹਦੀ ਸੁਰੱਖਿਆ ਕਿਉਂ ਨਹੀਂ ਕੀਤੀ ਗਈ ਉੱਥੇ ਜਿਹੜੇ ਗਾਰਡਸ ਆ ਇਹਨਾਂ ਦੇ ਜਾਂ ਇਹਨਾਂ ਦੀ ਪੁਲਿਸ ਪ੍ਰਸ਼ਾਸਨਾਂ ਉਹਨਾਂ ਨੇ ਨਲਾਇਕੀ ਕਿਉਂ ਵਰਤੀ ਜਦੋਂ ਚੜ ਰਿਹਾ ਸੀ ਬੰਦਾ ਉਦੋਂ ਵੀ ਪੁਲਿਸ ਪ੍ਰਸ਼ਾਸਨ ਨੂੰ ਪਤਾ ਲੱਗ ਸਕਦਾ ਸੀ ਉਦੋਂ ਉੱਥੋਂ ਦੀ ਸਕਿਉਰਿਟੀ ਨੂੰ ਪਤਾ ਲੱਗ ਸਕਦਾ ਜੀ ਉਦੋਂ ਵੀ ਰੋਕ ਸਕਦੇ ਸੀ ਉੱਥੇ ਇੱਕ ਸਾਡੇ ਲੋਕਾਂ ਦੀ ਅਨਗਹਿਲੀ ਦੇਖੋ ਉੱਥੇ ਵੀਡੀਓ ਬਣਾਉਣ ਤੇ ਹਰ ਇੱਕ ਥਾਂ ਤੇ ਦੇਖਦੇ ਆ ਕਿ ਵੀਡੀਓ ਬਣਾਉਣ ਤੇ ਤੁਰਦੇ ਆ ਨਾ ਕਿ ਉਹਨੂੰ ਸਮਾਰਨ ਦੇ ਤੌਰ ਤੇ ਤੁਰਦੇ ਆ ਵੀਡੀਓ ਬਣਾਉਣ ਲੱਗ ਗਏ ਨਾ ਕਿ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਆ ਇਸ ਕਰਕੇ ਪੰਜਾਬ ਸਰਕਾਰ ਨੂੰ ਬੇਨਤੀ ਆ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਜਿਹੜੀ ਕੀਤੀ ਜਾਵੇ ਇਹਨਾਂ ਦੀ ਜਿਹੜੀ ਜਾਂਚ ਆ ਗਈ ਉਹ ਹੋਣੀ ਚਾਹੀਦੀ ਹੈ ਲੈ ਵੀ ਮਗਰ ਇਹਦਾ ਹੱਥ ਆ ਆਰਐਸਐਸ ਦਾ ਹੱਥ ਆ ਬੀਜੇਪੀ ਦਾ ਹੱਥ ਆ ਜਾਂ ਕਿਸੇ ਦਾ ਵੀ ਹੱਥ ਆ ਪਰ ਮੈਂਟਲੀ ਆਫਸੈਟ ਜੇ ਤੁਸੀਂ ਆਖੋਗੇ ਤਾਂ ਉਹ ਮੰਨਿਆ ਨਹੀਂ ਜਾਊਗਾ ਜੇ ਮੈਂਟਲੀ ਆਫਸੈਟ ਆ ਕਿਸੇ ਤਾਰਾ ਨੂੰ ਹੱਥ ਲੋਂਦਾ ਕਿਸੇ ਗੱਡੀ ਥੱਲੇ ਆ ਜਾਂਦਾ ਕੋਈ ਹੋਰ ਮਲ ਕੇ ਘਟਨਾ ਜਿਹੜੀ ਵਾਪਰ ਸਕਦੀ ਸੀ ਕਰ ਸਕਦਾ ਸੀਗਾ ਜੇ ਮੈਂਟਲੀ ਅਫਸੈਟ ਹੋ ਗਏ ਇਸ ਕਰਕੇ ਜਿਹੜੀ ਸਾਡੀ ਕੌਮ ਆ ਗਈ ਇਹ ਹਜੇ ਜਾਗਦੀ ਆ ਇਹ ਇੱਕ ਹੋਰ ਦੇਖਿਆਗਾ ਜਿਹੜਾ ਇਹ ਪੰਜਾਬ ਦਾ ਮਾਹੌਲ ਆ ਪੰਜਾਬ ਦਾ ਸਿਸਟਮ ਆਗਾ ਪੰਜਾਬ ਦਾ ਕਾਨੂੰਨ ਆਗਾ ਉਹ ਥੋੜੇ ਥੋੜੇ ਸਮੇਂ ਬਾਅਦ ਇਹ ਸਾਡੀ ਕੌਮ ਨੂੰ ਬੰਗਾਰ ਕੇ ਦੇਖਦਾ ਹੁੰਦਾ ਲਵੀ ਇਹ ਕੌਮ ਕਿਤੇ ਜਿਹੜੀ ਸੁੱਤੀ ਪਈ ਹੈਗੀ ਕਿਤੇ ਇਹ ਮਰ ਤਾਂ ਨਹੀਂ ਗਈ ਪਰ ਇਹ ਪਰਸੋਂ ਤੋਂ ਲੈ ਕੇ ਹੁਣ ਤੱਕ ਇਹ ਦੱਸੇ ਜਾ ਰਹੇ ਆ ਅਸੀਂ ਲਵੀ ਅਸੀਂ ਹਜੇ ਜਾਗਦੇ ਆ ਜਿਹੜੇ ਸਾਡੇ ਪੁਰਖੇ ਆਗੇ ਉਹਨਾਂ ਨਾਲ ਕਿਤੇ ਵੀ ਛੇੜਛਾੜ ਜਿਹੜੀ ਨਹੀਂ ਹੋਣ ਦੇਵਾਂਗੇ ਇਸ ਕਰਕੇ ਪੰਜਾਬ ਸਰਕਾਰ ਸਖਤ ਤੋਂ ਸਖਤ ਕਾਰਵਾਈ ਕਰੇ ਤੇ ਸਾਰੀ ਜਨਤਕ ਮੇਰਾ ਨਾਮ ਪਰਤਪਾਲ ਸਿੰਘ ਰਾਮਪੁਰਾ ਜੋ ਹੈ ਘਟਨਾ ਬਹੁਤ ਮੰਦਭਾਗੀ ਆ ਜਿਹਦੇ ਵਿੱਚ ਪੂਰੇ ਹਰ ਇੱਕ ਜੋ ਵੀ ਲੋਕ ਬਾਬਾ ਸਾਹਿਬ ਦੀ ਵਿਚਾਰਧਾਰਾ ਨੂੰ ਜੋ ਵੀ ਬਾਬਾ ਸਾਹਿਬ ਦੇ ਸੁਭਧਾਰ ਨੂੰ ਮੰਨਣ ਵਾਲੇ ਲੋਕ ਆ ਉਹਨਾਂ ਦੇ ਬਹੁਤ ਵੱਡੀ ਦਿਲ ਦੇ ਉੱਤੇ ਛੱਟ ਲਾਈ ਆ ਤਾਂ ਜਿਹਦੇ ਕਰਕੇ ਕਿ ਸਾਫ਼ ਅੱਜ ਤੇ ਸਰਕਾਰ ਵੱਲੋਂ ਪ੍ਰਸਾਦ ਮੰਨ ਲੋ ਆਖਿਆ ਜਾ ਰਿਹਾ ਕਿ ਜਿਹੜਾ ਵੀ ਵਿਅਕਤੀ ਜਿਹੜੇ ਨੇ ਐਡੀ ਵੱਡੀ ਘਟਨਾ ਐਡੀ ਵੱਡੀ ਸਾਜ ਰਹੀ ਉਹ ਇਕੱਲੇ ਇੱਕ ਬੰਦੇ ਨੇ ਤਾਂ ਰਚੀ ਦੀ ਨਾ ਕੋਈ ਇੱਕ ਦਾ ਕੰਮ ਆ ਤਾਂ ਇਹਦੇ ਵਿੱਚ ਅਸੀਂ ਜਿਹੜਾ ਅੱਜ ਦੀ ਕੌਨਪ੍ਰੈਸਰਾਂ ਹੀ ਅਸੀਂ ਇਹ ਕਹਿਣਾ ਚਾਹੁੰਦੇ ਆ ਚਾਹੇ ਉਹ ਬੰਦਾ ਸਰਕਾਰਾਂ ਨੇ ਪ੍ਰਸ਼ਾਸਨ ਦੇ ਰੈਸਟ ਵਿੱਚ ਲੈ ਲਿਆ ਪਰ ਉਹਦੀ ਡੰਘਾਈ ਦੇ ਵਿੱਚ ਜਾਂਚ ਕਰਕੇ ਕੀ ਉਹਦੀ ਜਾਂਚ ਕੀਤੀ ਜਾਵੇ ਤੇ ਜਿਹਦੇ ਵਿੱਚ ਉਹ ਪਤਾ ਲੱਗੇ ਕਿ ਇਹ ਕਿਹੜੀਆਂ ਏਜੰਸੀਆਂ ਦਾ ਹੱਥ ਆ ਕਿਹੜੀਆਂ ਸਰਕਾਰਾਂ ਦਾ ਅਜ ਤੋਂ ਪਹਿਲਾਂ ਵੀ ਆਪਾਂ ਦੇਖਿਆ ਪੂਰੇ ਦੇਸ਼ ਦੇ ਵਿੱਚ ਮਾਮਲਾ ਇੱਕ ਉਭਰਿਆ ਸੀ ਕਿ ਅਮਿਤ ਸਾਹ ਨੇ ਚਲਦੀ ਮੀਟਿੰਗ ਦੇ ਵਿੱਚ ਸਾਡੇ ਬਾਬਾ ਸਾਹਿਬ ਦਾ અપਮਾਨ ਕੀਤਾ ਤਾਂ ਸਾਨੂੰ ਜਿੱਥੋਂ ਤੱਕ ਲੱਗ ਰਿਹਾ ਕਿ ਸਾੱਚਾ ਜਿਹੜੀ ਉਹ ਆਰਐਸਐਸ ਦੀ ਜਾ ਕੇ ਉਹ ਆਰਐਸਐਸ ਦੇ ਗੁੰਡਿਆਂ ਦੀ ਸਾਸਤਾ ਤਾਂ ਅਸੀਂ ਇਸ ਤੋਂ ਬਿਲਕੁਲ ਜਾਣੂ ਆ ਤੇ ਦੂਜੇ ਪਾਸੇ ਕਿ ਅੱਜ ਦੀ ਜਿਹੜੀ ਪਿੰਡ ਰੰਪਰਾ ਦੇ ਵਿੱਚ ਅਸੀਂ ਕੌਣ ਪ੍ਰੈਸ ਕਰ ਰਹੇ ਆ ਤਾਂ ਮੈਂ ਸਾਡੀ ਬਾਬਾ ਸਾਹਿਬ ਜਿਹੜੀ ਡਾਕਟਰ ਭੀਮਰਾਓ ਪਾਰਕ ਦੀ ਕਮੇਟੀ ਬਣੀ ਹੋਈ ਆ ਉਹਦੇ ਵੱਲੋਂ ਇੱਕ ਬੇਨਤੀ ਕਰਦਾ ਜਿੰਨੇ ਵੀ ਤੁਹਾਡੇ ਚੈਨਲ ਆਹੀਂ ਦੇਖਣ ਵਾਲੇ ਉਹ ਬਾਬਾ ਸਾਹਿਬ ਦੀ ਵਿਚਾਰਧਾਰਾ ਨੂੰ ਮੰਨਣ ਵਾਲੇ ਬੁੱਧੀਜੀਵਤ ਸਿਆਣੇ ਸਮਝਦਾਰ ਉਹਨਾਂ ਨੂੰ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਅਸੀਂ ਸਾਡੇ ਪਿੰਡ ਰਾਮਪਰਾ ਦੇ ਵਿੱਚ ਇੱਕ ਵੱਡੀ ਰੋਸ ਰੈਲੀ ਕਰ ਰਹੇ ਹਾਂ 7 ਤਰੀਕ ਨੂੰ ਉਹਦੇ ਵਿੱਚ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ 7 ਤਰੀਕ ਨੂੰ ਸਾਡੇ ਨਗਰ ਰਾਮਪਰਾ ਦੇ ਵਿੱਚ ਬਾਬਾ ਸਾਹਿਬ ਡਾਕਟਰ ਭੀਮਰਾਓ ਵੇੜਕਰ ਪਾਰਕ ਨੇੜੇ ਤਰਵੈਣਗਰੀ ਮੰਦਰ ਉਹਦੇ ਵਿੱਚ ਸਾਰੇ ਪਹੁੰਚੋ ਤੇ ਅਗਲੀ ਸਾਡੀ ਜਿਹੜੀ ਰਣਨੀਤੀ ਆ ਉਹ ਤਿੱਖੀ ਹੋਣੀ ਆ ਤਾਂ ਇਸ ਕਰਕੇ ਜਿਹੜੇ ਬਾਬਾ ਸਾਹਿਬ ਦੀ ਵਿਚਾਰਧਾਰਾ ਨੂੰ ਮੰਨਣ ਵਾਲੇ ਲੋਕ ਸਮਝਣ ਵਾਲੇ ਲੋਕ ਉਹ ਕਦੇ ਚੁੱਪ ਨਹੀਂ ਬੈਠਣਗੇ ਉਹਨਾਂ ਨੂੰ ਅੱਜ ਜੇ ਬਾਬਾ ਸਾਹਿਬ ਦੇ ਸਟੈਚੂ ਤੋਂ ਡਰ ਰਹਾ ਡਰ ਲੱਗ ਰਿਹਾ ਤਾਂ ਜਦੋਂ ਸਾਡੇ ਬਾਬਾ ਸਾਹਿਬ ਜਿਉਂਦੇ ਸੀ ਸਾਡੇ ਬਾਬਾ ਸਾਹਿਬ ਬਿਤ ਸੀ ਤਾਂ ਉਹਨਾਂ ਦੇ ਨਾਲ ਚ ਤਾਂ ਉਹਨਾਂ ਨੂੰ ਬਹੁਤ ਵੱਡਾ ਖਤਰਾ ਸੀ ਅੱਜ ਉਹਨਾਂ ਦੇ ਵਿਚਾਰ ਕਦੇ ਖਤਮ ਨਹੀਂ ਹੋਏ ਅਸੀਂ ਉਹਨਾਂ ਦੇ ਵਿਚਾਰਾਂ ਨੂੰ ਮੰਨਣ ਵਾਲੇ ਲੋਕਾਂ ਜਿਹੜਾ ਅੱਜ ਸਾਡਾ ਦਲਤ ਸਮਾਜ ਇਕੱਠਾ ਹੋਇਆ ਰਾਂਪਰੇ ਦੇ ਵਿੱਚ ਤਾਂ ਉਹਦੇ ਵੱਲੋਂ ਸਾਰੇ ਜਿੰਨੇ ਵੀ ਸਾਡੇ ਚੈਨ ਰਹੀਂ ਦੇਖਣ ਵਾਲੇ ਲੋਕ ਸੁਣਨ ਵਾਲੇ ਲੋਕ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਸਾਡੇ ਨਗਰ ਵੱਲੋਂ ਕਿ ਆਉਣ ਵਾਲੀ 7 ਤਰੀਕ ਨੂੰ ਸਾਡੇ ਨਗਰ ਵਿੱਚ ਜ਼ਰੂਰ ਪਹੁੰਚੋ ਕਿ ਬਾਬਾ ਸਾਹਿਬ ਦੇ ਵਿਚਾਰਧਾਰਾ ਨੂੰ ਲੈ ਕੇ ਅਸੀਂ ਵੱਡੀ ਰੈਲੀ ਕਰ ਰਹੇ ਹਾਂ ਇਹਨਾਂ ਸਬਦਾਂ ਦੇ ਨਾਲ ਸਾਰਿਆਂ ਇਹ ਜੋ ਕਾਂਡ ਹੋਇਆ ਇਹ ਕੋਈ ਮੇਰੇ ਹਿਸਾਬ ਚ ਵੀ ਕੋਈ ਅਚਨਚੇਤਤਾ ਨਹੀਂ ਹੋਇਆ ਇਹਦੇ ਪਿੱਛੇ ਬੜੀ ਡੂੰਗੀ ਸਾਇਸ਼ਾ ਬੜੀ ਡੂੰਗੀ ਸੋਚ ਆ ਕੋਈ ਕੰਮ ਕਰ ਰਹੀ ਕੋਈ ਵਿਚਾਰਧਾਰਾ ਕੰਮ ਕਰ ਰਹੀ ਹੈ ਜਿਵੇਂ ਵਰਧਾਨੀਆਂ ਨੇ ਗੱਲ ਕਰੀ ਦਿੱਤੀ ਵੀ ਸਾਨੂੰ ਸ਼ੱਕ ਪੈ ਰਿਹਾ ਵੀ ਦੇਸ਼ ਦਾ ਗ੍ਰਹਿ ਮੰਤਰੀ ਜਦੋਂ ਲੋਕ ਸਭਾ ਦੇ ਵਿੱਚ ਇਹ ਗੱਲ ਕਹਿ ਸਕਦਾ ਕਹਿ ਸਕਦੇ ਨੇ ਵੀ ਤੁਸੀਂ ਸਾਰਾ ਦਿਨ ਅੰਵੇਦ ਕਰ ਅੰਵੇਦ ਕਰੀ ਕਰੀ ਜਾਂਦੇ ਹੋ ਕੋਈ ਹੋਰ ਵੀ ਗੱਲ ਕਰ ਲਿਆ ਕਰੋ ਜੇ ਰੱਬ ਦਾ ਨਾਮ ਲਿਆ ਹੁੰਦਾ ਸ਼ਾਇਦ ਤੁਸੀਂ ਸੁਰਗਾਂ ਨੂੰ ਚਲੇ ਜਾਂਦੇ ਜਾਂ ਤੁਹਾਨੂੰ ਕੋਈ ਫਲ ਮਿਲਦਾ ਸੋ ਲੱਗਦਾ ਵੀ ਇਹ ਕਿਸੇ ਖਾਸ਼ ਏਜੰਸੀ ਦਾ ਹੱਥ ਆ ਇਹਦੀ ਸਾਡੀ ਸਰਕਾਰ ਨੂੰ ਸਾਡੀਆਂ ਸਰਕਾਰਾਂ ਨੂੰ ਸਾਡੀਆਂ ਜੋ ਵੀ ਹੈ ਪੜਤਾਲ ਕਰਨ ਵਾਲੀਆਂ ਏਜੰਸੀਆਂ ਨੇ ਉਹਨਾਂ ਨੂੰ ਪੜਤਾਲ ਕਰਨੀ ਚਾਹੀਦੀ ਹੈ ਬੀ ਉਸ ਬੰਦੇ ਨੂੰ ਕਿਹਨੇ ਭੇਜਿਆ ਉੱਥੇ ਕਿਉਂ ਗਿਆ ਉਹ ਕੀ ਉਹਦੀ ਮਨਸਾ ਸੀ ਕੀ ਕਰਨਾ ਚਾਹੁੰਦਾ ਸੀ ਕੀ ਉਹ ਪੰਜਾਬ ਦੇ ਸ਼ਾਂਤ ਮਾਹੌਲ ਨੂੰ ਅੱਗ ਤਾਂ ਨਹੀਂ ਲਾਉਣਾ ਚਾਹੁੰਦਾ ਨੁਕਸਾਨ ਤਾਂ ਨਹੀਂ ਪਹੁੰਚਾਉਣਾ ਚਾਹੁੰਦਾ ਪੰਜਾਬ ਦੇ ਮਾਹੌਲ ਨੂੰ ਅਗਰ ਇਸ ਤਰ੍ਹਾਂ ਮੈਨੂੰ ਲੱਗਦਾ ਵੀ ਹੋਇਆ ਜਾਂ ਉਹਨੂੰ ਸਜ਼ਾ ਨਾ ਦਿੱਤੀ ਗਈ ਤਾਂ ਦਲਿਤ ਸਮਾਜ ਆ ਜਿਹੜਾ ਸਾਡਾ ਸਮਾਜ ਆ ਜਿਹੜਾ ਗਰੀਬ ਸਮਾਜ ਆ ਜਿਹੜਾ ਜਿੰਨਾਂ ਨੂੰ ਡਾਕਟਰ ਅੰਬੇਦਕਰ ਦੀ ਕਿਰਪਾ ਦੇ ਨਾਲ ਹੀ ਅਸੀਂ ਦੇਖੋ ਮੁਲਾਜ਼ਮ ਬਣੇ ਆ ਰਿਟਾਇਰ ਹੋਏ ਪੈਨਸ਼ਨਾਂ ਲੈ ਰਹੇ ਆ ਸਾਰਾ ਸਿਸਟਮ ਪੂਰੇ ਦੇਸ਼ ਦਾ ਸਵਿਧਾਨ ਦੀ ਬਦੌਲਤ ਹੀ ਚੱਲ ਰਿਹਾ ਜਿਹੜਾ ਕਿ ਡਾਕਟਰ ਅੰਬੇਦਕਰ ਜੀ ਦੀ ਦੇਣਾ ਸੋ ਉਹਨਾਂ ਨੂੰ ਹੀ ਨੁਕਸਾਨ ਜਦੋਂ ਕੋਈ ਪਹਚਾਉਂਦਾ ਤਾਂ ਇਹ ਤਾਂ ਇੱਕ ਮੇਰੇ ਹਿਸਾਬ ਚ ਵੀ ਇੱਕ ਸ਼ਰਮ ਦੀ ਗੱਲ ਆ ਬੜੇ ਅਫਸੋਸ ਦੀ ਗੱਲ ਆ ਸਾਡਾ ਪੜ੍ਹਿਆ ਲਿਖਿਆ ਸਮਾਜ ਸਾਡਾ ਦਲਿਤ ਸਮਾਜ ਸਾਡਾ ਸੂਝਵਾਨ ਸਮਾਜ ਬੇਸ਼ੱਕ ਉਹ ਅਨਪੜਾ ਫਿਰ ਵੀ ਉਹ ਪੜ੍ਹਿਆ ਲਿਖਿਆ ਜੋ ਸਮਝਦਾਰ ਸਮਾਜ ਆ ਬਈ ਉਹ ਇਸ ਗੱਲ ਨੂੰ ਉਹਨਾਂ ਦੇ ਹਿਰਦੇ ਜਿਹੜੇ ਬਨੁੰਦਰੇ ਗਏ ਨੇ ਬੜਾ ਦੁੱਖ ਪਹੁੰਚਿਆ ਸਾਨੂੰ ਇਸ ਗੱਲ ਦਾ ਸੋ ਅਸੀਂ ਮੰਗ ਕਰਦੇ ਆਂ ਵੀ ਉਹਨਾਂ ਨੂੰ ਸਖਤ ਸਜ਼ਾ ਦਿੱਤੀ ਜਾਵੇ ਜੋ ਵੀ ਇਹਨਾਂ ਦੇ ਪਿੱਛੇ ਹੱਥ ਆ ਜੀ ਦੇ ਆ ਉਹਦੀ ਪੜਤਾਲ ਕਰਦੇ ਸੋ ਮੈਂ ਨਹੀਂ ਗੱਲਾਂ ਕਰਦਾ ਹੋਇਆ ਅਦਾ ਜੀ